Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਸ਼੍ਰੋਮਣੀ ਭਗਤ ਕਬੀਰ ਜੀ ਦਾ ਛੇ ਸੌ ਛੱਬੀਵਾਂ ਪ੍ਰਕਾਸ਼ ਦਿਵਸ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਅਤੇ ਜੇਕਰ ਬਟਾਲਾ ਦੀ ਗੱਲ ਕਰੀਏ ਤਾਂ ਬਟਾਲਾ 'ਚ ਵੀ ਇਹ ਪ੍ਰਕਾਸ਼ ਪੁਰਬ ਬਾਈ ਜੂਨ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਅਤੇ ਠੀਕ ਪੰਦਰਾਂ ਦਿਨ ਪਹਿਲਾਂ ਬਟਾਲਾ ਅੰਦਰ ਪ੍ਰਭਾਤ ਫੇਰੀਆਂ ਸ਼ੁਰੂ ਹੋ ਚੁੱਕੀਆਂ ਹਨ। Master Kansraj New Model Town ਨਿਵਾਸੀ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਅੱਜ ਦੀ ਪ੍ਰਭਾਤ ਫੇਰੀ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੀ ਹੈ ਅਤੇ ਉਹਨਾਂ ਵੱਲੋਂ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਸੰਗਤਾਂ ਦੀ ਸੇਵਾ ਦੇ ਵਿੱਚ ਲੰਗਰ ਭੰਡਾਰੇ ਲਗਾਏ ਗਏ ਹਨ। ਉਹਨਾਂ ਨੇ ਸਾਰਿਆਂ ਨੂੰ ਹੀ ਸ਼੍ਰੋਮਣੀ ਭਗਤ ਕਬੀਰ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਦਿੱਤੀਆਂ। ਇੱਥੇ ਸਤਿਗੁਰ ਕਬੀਰ ਸੇਵਕ ਸਭਾ ਨਵੀਂ ਆਬਾਦੀ ਪੁੰਦਰ, ਜਿੱਥੇ ਭਗਤ ਕਬੀਰ ਜੀ ਦਾ ਮੰਦਿਰ ਸੁਸ਼ੋਭਿਤ ਹੈ, ਮੁੱਖ ਸੇਵਾਦਾਰ ਨੇ ਜਾਣਕਾਰੀ ਦਿੱਤੀ ਕਿ ਬਾਈ ਜੂਨ ਨੂੰ ਭਗਤ ਕਬੀਰ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਪਰ ਉਸ ਤੋਂ ਪਹਿਲਾਂ ਇੱਕੀ ਜੂਨ ਨੂੰ ਬਟਾਲਾ ਦੇ ਅੰਦਰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਏਗੀ। ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਕਿ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਜੀਵਨ ਸਫਲਾ ਕਰਨ ਅਤੇ ਬਾਣੀ ਨਾਲ ਜੁੜਨ ਅਤੇ ਨਸ਼ਿਆਂ ਦਾ ਤਿਆਗ ਕਰਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਐਮ ਐਸ ਰਾਜਾ ਦੀ ਇਹ ਖਾਸ ਰਿਪੋਰਟ।
ਗੱਲ ਸੁਣਾਵੇ ਹਰੀ ਨਾਮ ਕੀ, ਕੋਈ ਕਰ ਗੱਲ ਸੁਣਾਵੇ ਹਰੀ ਨਾਮ ਕੀ।
ਗੱਲ ਸੁਣਾਵੇ ਹਰੀ ਨਾਮ ਕੀ, ਕੋਈ ਕਰ ਗੱਲ ਸੁਣਾਵੇ ਹਰੀ ਨਾਮ।
ਲਾਗੇ ਗੁਰੂ ਸਿੱਖਾ ਮਨ ਮੀਠਾ, ਜੋ ਲਾਗੇ ਗੁਰੂ ਸਿੱਖਾ ਮਨ ਮੀਠਾ।
ਗੁਰ ਸਿੱਖਾ ਮਨ ਮੀਠਾ, ਸੋ ਲਾਗੇ ਗੁਰ ਸਿੱਖਾ ਮਨ ਮੀਠਾ।
ਵਧਾਈਆਂ ਵਧਾਈਆਂ ਜੀ, ਗੁਰ ਸਿੱਖਾ ਮਨ ਵਧਾਈਆਂ ਜੀ।
ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ।
ਲੰਘਣਾ ਜੇ ਪ੍ਰੇਮ ਦੀ ਗਲੀ, ਲੰਘਣਾ ਜੇ ਪ੍ਰੇਮ ਦੀ ਗਲੀ।
ਲੰਘਣਾ ਜੇ ਪ੍ਰੇਮ ਦੀ ਗਲੀ, ਲੰਘਣਾ ਜੇ
ਜੇ ਪ੍ਰੇਮ ਦੀ ਗਲੀ, ਲੰਘਣਾ ਜੇ ਪ੍ਰੇਮ
ਦੀ ਗਲੀ। ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ।
ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ।
ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ।
ਏ ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ,
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
ਗਗਨ।
ਮੇਰਾ ਨਾਮ ਕੰਸਰਾਜ ਭਗਤ, ਨਿਊ ਮਾਡਲ ਟਾਊਨ ਵਿਖੇ ਮੈਂ ਰਹਿ ਰਿਹਾ। ਮੈਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਧੁੱਪਸੜੀ ਵਿਖੇ ਲੈਕਚਰਰ ਇਤਿਹਾਸ। ਇੱਕ ਸੌ ਛੱਬੀਵਾਂ ਸਤਿਗੁਰੂ ਕਬੀਰ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਤੇ ਬਾਈ ਤਰੀਕ ਨੂੰ ਜਨਮ ਦਿਹਾੜਾ ਆ ਰਿਹਾ। ਉਹਦੇ ਸਬੰਧ ਵਿੱਚ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ। ਅੱਜ ਮੈਂ ਆਪਣੇ ਗ੍ਰਹਿ ਵਿਖੇ ਅ, ਸੰਗਤਾਂ ਨੂੰ ਬੁਲਾਇਆ ਹੈ, ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੈ ਤੇ ਸ- ਅ, ਸੰਗਤਾਂ ਦੇ ਆਪਣੇ ਗ੍ਰਹਿ ਵਿਖੇ ਆਉਣ ਤੋਂ ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ ਤੇ ਨਾਲ ਹੀ ਮੈਂ ਸਮੁੱਚੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਕਹਿੰਦਾ ਕਿ ਗੁਰੂ ਸਾਹਿਬ ਦੀਆਂ, ਸਤਿਗੁਰੂ ਕਬੀਰ ਸਾਹਿਬ ਦੀ ਬਾਣੀ ਦੇ ਅਨੁਸਾਰ ਚੱਲੀਏ, ਆਪਣਾ ਜੀਵਨ ਜਿਹੜਾ ਉਹ ਵ- ਪਵਿੱਤਰ ਕਰੀਏ ਤੇ ਉਹਨਾਂ ਦੀ ਜਿਸ ਤਰ੍ਹਾਂ ਉਹਨਾਂ ਨੇ ਬੁਰਾਈਆਂ ਦੇ ਵਿਰੁੱਧ ਆਵਾਜ਼ ਉਠਾਈ ਆ, ਕ੍ਰਾਂਤੀਕਾਰੀ ਬਾਣੀ ਉਹਨਾਂ ਦੀ ਆ, ਉਹਨਾਂ ਦੀ ਬਾਣੀ ਤੇ ਚੱਲਦੇ ਹੋਏ ਇੱਕ ਵਧੀਆ ਸਮਾਜ ਜਿਹੜਾ ਉਹ ਸਿਰਜ ਸਿਰਜੀਏ ਆਪਾਂ। ਤੇ ਇਹਦੇ ਨਾਲ ਹੀ ਮੈਂ ਸਾਰੀ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ। ਜੈ ਕਬੀਰ, ਸਤ ਧੰਨ ਕਬੀਰ।
ਮੇਰਾ ਨਾਮ ਓਮ ਪ੍ਰਕਾਸ਼ ਹੈ। ਮੈਂ ਸਤਿਗੁਰੂ ਕਬੀਰ ਸੇਵਕ ਸਭਾ ਰਜਿਸਟਰਡ ਨਵੀਂ ਆਬਾਦੀ ਭੂੰਦੜ ਦਾ ਪ੍ਰਧਾਨ ਹਾਂ, ਮੁੱਖ ਸੇਵਾਦਾਰ ਹਾਂ ਔਰ ਸਤਿਗੁਰੂ ਸ਼੍ਰੋਮਣੀ ਸੰਤ ਬੰਦੀ ਛੋੜ ਸ੍ਰੀ ਸਤਿਗੁਰੂ ਕਬੀਰ ਸਾਹਿਬ ਜੀ ਦਾ ਕਬੀਰ ਮੰਦਰ ਨਵੀਂ ਆਬਾਦੀ ਭੂੰਦੜ ਵਿੱਚ ਬਣਿਆ ਹੋਇਆ ਹੈ, ਬਣਾਇਆ ਹੋਇਆ ਹੈ ਔਰ ਅਸੀਂ ਛੇ ਸੌ ਛੱਬੀਵੇਂ ਪ੍ਰਕਾਸ਼ ਦਿਵਸ ਨੂੰ ਮਨਾਉਂਦੇ ਹੋਏ ਪ੍ਰਭਾਤ ਫੇਰੀਆਂ ਕੱਢ ਰਹੇ ਹਾਂ। ਅੱਜ ਦੀ ਪ੍ਰਭਾਤ ਫੇਰੀ ਸ਼੍ਰੀ ਕੰਸ ਰਾਜ ਜੀ ਭਗਤ ਦੇ ਗ੍ਰਹਿ ਵਿਖੇ ਪਹੁੰਚੀ ਹੈ। ਸੰਗਤਾਂ ਸਤਿਗੁਰੂ ਜੀ ਦਾ ਜਸ ਕੀਰਤਨ ਕਰ ਰਹੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ ਔਰ ਇੱਕੀ ਤਰੀਕ ਨੂੰ ਇਸ ਸਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸੰਗਤਾਂ ਦੇ ਸਹਿਯੋਗ ਨਾਲ, ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਔਰ ਬਾਈ ਤਰੀਕ ਨੂੰ ਜੋ ਇਹਨਾਂ ਦਾ ਪ੍ਰਕਾਸ਼ ਪੁਰਬ ਹੈ, ਉਸ ਨੂੰ ਬੜੀਆਂ ਸ਼ਰਧਾ ਭਾਵਨਾ ਨਾਲ ਔਰ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ ਔਰ ਸੰਗਤਾਂ ਨੂੰ ਔਰ ਸਮੁੱਚੀ ਜੋ ਮਾਨਵਵਾਦੀ ਸੋਚ ਹੈ, ਉਹਨਾਂ ਨੂੰ ਆਪਾਂ ਅਪੀਲ ਕਰਦੇ ਹਾਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਲੋਕਾਈ ਨੂੰ ਕਿ ਸਤਿਗੁਰੂ ਕਬੀਰ ਸਾਹਿਬ ਜੀ ਦੀਆਂ ਜੋ ਸਿੱਖਿਆਵਾਂ ਨੇ, ਉਹਨਾਂ ਦੇ ਚੱਲਦੇ ਹੋਈਏ ਇੱਕ ਨਵਾਂ ਸਮਾਜ ਕ੍ਰਾਂਤੀਕਾਰੀ ਜਾਂ ਸਮਾਜਿਕ ਸੋਸ਼ਲ ਸਿਰਜਣ ਦੀ ਕਿ ਆਪਣੇ ਕੋਸ਼ਿਸ਼ ਕਰੀਏ ਔਰ ਆਪਣਾ ਬਾਣੀ ਨਾਲ ਜੁੜ ਕੇ, ਨਾਮ ਬਾਣੀ ਨਾਲ ਜੁੜ ਕੇ ਆਪ ਜੁੜੀਏ, ਆਪ ਆਪਣੇ ਪਰਿਵਾਰ ਨੂੰ ਜੋੜੀਏ, ਬੱਚਿਆਂ ਨੂੰ ਜੋੜੀਏ, ਨਸ਼ਾ ਪੱਤਾ ਤੋਂ ਬਚ ਜਾਣਗੇ ਔਰ ਇੱਕ ਸੋਹਣਾ ਸਮਾਜ ਸਿਰਜਦੇ ਹੋਏ ਉਹਨਾਂ ਸਿੱਖਿਆਵਾਂ ਦੇ ਚੱਲਦੇ ਹੋਏ ਆਪਣਾ ਜੀਵਨ ਸਫਲਾ ਕਰੀਏ। ਬੋਲੋ ਸਤਿਗੁਰੂ ਕਬੀਰ ਸਾਹਿਬ ਜੀ ਕੀ ਜੈ। ਮੈਂ ਇਸ ਸਬੰਧ ਵਿੱਚ ਲੱਖ ਲੱਖ ਸਭ ਸਮੁੱਚੀ ਲਕਾਈ ਨੂੰ ਵਧਾਈ ਦਿੰਦਾ ਹਾਂ। ਸਤਿਗੁਰੂ ਕਬੀਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਭਗਤ ਜੀ, ਜਿਹੜੀ ਇੱਕੀ ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿੱਥੋਂ ਕੱਢੀ ਜਾ ਰਹੀ ਹੈ, ਕਿੰਨੇ ਵਜੇ ਟਾਈਮ ਆ, ਰੂਟ ਕੀ ਹੋਏਗਾ?
ਜਿਹੜੀ ਜਿਹੜੀ ਇੱਕੀ ਇੱਕੀ ਛੇ ਚੌਵੀ ਦੀ ਸ਼ੋਭਾ ਯਾਤਰਾ ਹੈ, ਉਹ ਨਵੀਂ ਆਬਾਦੀ ਭੂੰਦੜ ਤੋਂ ਹੀ ਸ਼ੁਰੂ ਹੋਣੀ ਹੈ। ਸਵੇਰੇ ਦਸ ਵਜੇ ਦਾ ਟਾਈਮ ਹੈ ਔਰ ਸਿੰਬਲ ਚੌਂਕ, ਉਸ ਤੋਂ ਬਾਅਦ ਅੱਗੇ ਕਾਹਨੂੰਵਾਨ ਚੌਂਕ ਤੋਂ ਹੁੰਦੀ ਹੋਈ, ਪੁਲਿਸ ਚੌਂਕੀ ਤੋਂ ਹੁੰਦੀ ਹੋਈ, ਮਾਡਲ ਟਾਊਨ ਰੋਡ, ਨਵੀਂ ਕਚਹਿਰੀ ਤੋਂ ਹੁੰਦੀ ਹੋਈ, ਜੀਟੀ ਰੋਡ ਦੇ ਹੁੰਦੀ ਹੋਈ ਆਣ ਕੇ ਫਿਰ ਨਵੀਂ ਆਬਾਦੀ ਭੁੰਦਰ ਵਿਖੇ ਹੀ ਸਮਾਪਤ ਹੋਵੇਗੀ।
Makhan Lal Bhagat, advocate, New Model Town, Batala. ਮੈਂ ਸਭ ਤੋਂ ਪਹਿਲਾਂ ਸਾਰੀ ਪਿਆਰੀ ਸਾਧ ਸੰਗਤ ਨੂੰ ਵਧਾਈ ਦਿੰਦਾ ਕਿ ਅਸੀਂ ਸਮੁੱਚਾ ਸਮਾਜ ਮਿਲ ਕੇ ਭਗਤ ਕਬੀਰ, ਸ਼੍ਰੋਮਣੀ ਭਗਤ ਕਬੀਰ ਜੀ ਦਾ ਛੇ ਸੌ ਛੱਬੀਵਾਂ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਇਸ ਦੇ ਸੰਬੰਧ ਵਿੱਚ ਅੱਜ ਪ੍ਰਭਾਤ ਫੇਰੀਆਂ ਅਸੀਂ ਨੌ ਤਰੀਕ ਤੋਂ ਲਗਾਤਾਰ ਕੱਢ ਰਹੇ ਹਾਂ। ਅੱਜ ਦੀ ਪ੍ਰਭਾਤ ਫੇਰੀ ਮਾਸਟਰ ਕੰਸਰਾਜ ਦੇ ਗ੍ਰਹਿ ਵਿਖੇ ਹੈ ਵਿਖੇ ਸੀ। ਅਤੇ ਇਸ ਤੋਂ ਇਲਾਵਾ ਮੈਂ ਇੱਕ ਹੋਰ ਜਾਣਕਾਰੀ ਦੇਣੀ ਚਾਹੁੰਦਾ ਕਿ ਅਸੀਂ ਪਿੰਡ ਪੁੰਦਰ, ਨਵੀਂ ਆਬਾਦੀ ਪੁੰਦਰ ਤੋਂ ਇੱਕੀ ਤਰੀਕ ਨੂੰ ਪ- ਕਬੀਰ ਸਾਹਿਬ ਦਾ ਜਿਹੜਾ ਇਹ ਨਗਰ ਕੀਰਤਨ ਨਿਕਾਲ ਰਹੇ ਹਾਂ। ਇਹ ਨਗਰ ਕੀਰਤਨ ਨਵੀਂ ਆਬਾਦੀ ਪੁੰਦਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚੋਂ ਦੀ ਗੁਜ਼ਰਦਾ ਹੋਇਆ ਨਵੀਂ ਆਬਾਦੀ ਪੁੰਦਰ ਵਿਖੇ ਸਮਾਪਤ ਹੋਏਗਾ ਅਤੇ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਣ। ਧੰਨ ਕਬੀਰ।